ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਇਤਿਹਾਸਿਕ ਕਦਮ ਚੱਕਿਆ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਮੁਕਤਸਰ ਦੇ ਸਹਿਕਾਰੀ ਸਭਾਵਾਂ ਦੇ ਕਰਮਚਾਰੀ ਯੂਨੀਅਨ ਨੇ। ਇਹਨਾਂ ਨੇ ਕੀ ਕੀਤਾ ਹੈ ਕਿ ਇਹਨਾਂ ਨੇ ਇੱਕ ਮਤਾ ਪਾਇਆ, ਜਿਵੇਂ ਤੁਹਾਡੀ ਸਕਰੀਨ ਦੇ ਉੱਤੇ ਹੈ, ਤੇ ਇਹ 'ਚ ਇਹਨਾਂ ਨੇ ਲਿਖਿਆ ਹੈ ਕਿ ਜਿਹੜੀ ਜਿਹੜੀ ਕੰਪਨੀ ਖਾਦ ਦੇ ਨਾਲ DAP ਜਾਂ ਯੂਰੀਆ ਦੇ ਨਾਲ tagging ਕਰਦੀ ਹੈ, ਨੈਨੋ ਖਾਦ ਦਿੰਦੀ ਹੈ, npk ਦਿੰਦੀ ਹੈ, ਸਲਫਰ ਦਿੰਦੀ ਹੈ, ਫੀਡ ਦਿੰਦੀ ਹੈ ਜਾਂ ਕੁਝ ਹੋਰ ਦਿੰਦੀ ਹੈ, ਉਹਨਾਂ ਕੰਪਨੀਆਂ ਦੇ ਬਾਈਕਾਟ ਕਰਨਗੇ, ਉਹਨਾਂ ਸਮਾਨ ਨਹੀਂ ਖਰੀਦਣਗੇ। ਮਤਲਬ ਇਹ ਹੋ ਗਿਆ ਕਿਉਂਕਿ ਸਮਾਨ ਪਿੱਛੋਂ ਆਇਆ, ਸੈਕਟਰੀ ਤੇ ਡੀਲਰ ਇਹ ਕਿਸਾਨ ਨਾਲ ਲੜ ਰਹੇ ਆ, ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਾੜਾ ਚੰਗਾ ਕਹਿ ਰਹੇ ਆ, ਕਿਉਂ ਕਹਿਣ ਪਈ? ਤਾਂ ਇਹ ਇੱਕ ਚੰਗਾ ਕਦਮ ਹੈ। ਅੱਗੇ ਜਿਹੜਾ ਹੈਗਾ ਗੰਗਾਨਗਰ ਵਾਲਿਆਂ ਨੇ ਕੀਤਾ ਸੀਗਾ। ਇਸੇ ਤਰੀਕੇ ਦੇ ਨਾਲ ਜੇ ਪੰਜਾਬ ਦੀਆਂ ਸਾਰੀਆਂ ਸਹਿਕਾਰੀ ਸਭਾਵਾਂ ਤੇ ਸਾਰੇ ਡੀਲਰ ਸਾਹਿਬਾਨ ਇਹ ਕੰਮ ਕਰਨ ਤਾਂ tagging ਜਿਹੜੀ ਹੈਗੀ ਆਪਣੇ ਆਪ ਹੀ ਬੰਦ ਹੋ ਜਾਏਗੀ। ਮੈਂ ਜਾਣਦਾ ਹਾਂ ਸਾਡੇ ਬਾਜ਼ਾਰ ਦੇ ਵਿੱਚ ਛੋਟਾ ਦੁਕਾਨਦਾਰ, ਛੋਟਾ ਡੀਲਰ ਉਹ ਰਗੜਿਆ ਪਿਆ ਇਸ ਚੀਜ਼ ਦਾ। ਜਿਹੜਾ ਛੋਟਾ ਦੁਕਾਨਦਾਰ ਹੈ ਉਹਦੀ ਨਾ ਤਾਂ ਜਿਹੜੀ ਹੈਗੀ ਆ ਅੱਗੇ ਮੈਗਨੀਜ਼ ਵਿਕਣੀ ਹੈ, ਨਾ ਉਹਦੀ ਸਲਫਰ ਵਿਕਣੀ ਹੈ, ਨਾ ਉਹਦਾ ਜਿਹੜਾ ਹੈਗਾ ਬੀ ਵਿਕਣਾ, ਨਾ ਉਹਦੀ ਜਿਹੜੀ ਹੈਗੀ ਹੈ ਨਦੀਨਨਾਸ਼ਕ ਵਿਕਣੀ ਹੈ। ਕਿਉਂ? ਜਿੱਥੋਂ ਅਗਲਾ ਖਾਦ ਲੈ ਕੇ ਆਇਆ ਉੱਥੋਂ ਹੀ ਨਾਲ ਉਹਨੂੰ ਸਮਾਨ ਦੇ ਦਿੱਤਾ ਗਿਆ। ਛੋਟਾ ਦੁਕਾਨਦਾਰ ਉਹਦਾ ਗਲ ਕੁੱਟਿਆ ਗਿਆ ਇਹਦੇ ਵਿੱਚ, ਤੇ ਇਕੱਲਾ ਛੋਟਾ ਦੁਕਾਨਦਾਰ ਨਹੀਂ, ਨਾਲ ਨਾਲ ਜਿਹੜਾ ਹੈਗਾ ਕਿਸਾਨ ਵੀ ਫਿਰ ਇਹ ਰਗੜਿਆ ਜਾਂਦਾ ਹੈ ਤੇ ਦੋਵਾਂ ਦਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਉਹ ਟੁੱਟਦਾ ਹੈ। ਤਾਂ ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿਵੇਂ ਕਿ ਬਲਾਕ ਮੁਕਤਸਰ ਦੇ ਅੱਗੇ ਆਏ ਨੇ, ਤੁਹਾਡੀਆਂ ਪੈਸਟੀਸਾਈਡ ਤੇ ਡੀਲਰਸ ਹੈ ਜਿਹੜਾ ਖਾਦ ਵਿਕਰੇਤਾ ਨੇ, ਤੁਹਾਡੀਆਂ ਵੀ ਯੂਨੀਅਨ ਨੇ, ਜੇ ਤੁਸੀਂ ਵੀ ਸਾਰੇ ਜਣੇ ਏਕਾ ਕਰ ਲਓ ਕਿ ਅਸੀਂ ਜਿਹੜਾ ਹੈਗਾ tagging ਵਾਲਾ ਰੈਕ ਲਵਾਉਣਾ ਹੀ ਨਹੀਂ, ਤਾਂ ਆਖਰ ਤਾਂ ਖਾਦ ਪੰਜਾਬ ਨੂੰ ਮਿਲੇਗੀ ਮਿਲੇਗੀ ਨਾ। ਤਾਂ ਤੁਸੀਂ ਇਹ ਗਲੋਂ ਗਲਾਵਾਂ ਪੰਜਾਬ ਦੇ ਸਿਰ ਤੋਂ ਲਾਹ ਸਕਦੇ ਹੋ ਤੇ ਇਹਦੇ ਨਾਲ ਜਿਹੜਾ ਹੈਗਾ ਆਮ ਜਿਹੜੀ ਲੜਾਈ ਹੈ ਉਹ ਕਿਸਾਨ ਦੀ ਡੀਲਰ ਦੀ ਖਤਮ ਹੋਏਗੀ। ਜਿਹੜਾ ਨਿੱਕਾ ਸਾਡਾ ਡੀਲਰ ਸਾਹਿਬ ਵੀਰ ਹੈ ਉਹ ਵੀ ਬਚੇਗਾ, ਕਿਉਂਕਿ ਉਹਦਾ ਸਭ ਤੋਂ ਵੱਧ ਨੁਕਸਾਨ ਹੋ ਰਿਹਾ tagging ਦੇ ਵਿੱਚ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜੋ ਕੰਮ ਮੁਕਤਸਰ ਵਾਲਿਆਂ ਨੇ ਕੀਤਾ ਹੈ, ਜੇ ਪੂਰਾ ਪੰਜਾਬ ਕਰੇ ਤਾਂ ਬਹੁਤ ਵਧੀਆ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।